ਤਾਰੀਖੇ ਰਾਕਤ ਬਾਅਦ ਵਿੱਚ ਉਹਨਾਂ ਨੇ ਬੰਨੀ ਜੈਪਨੀ ਜੁਰੂ ਕਰ ਦਿੱਤੀ ਬੈਗ ਸਾਈਡ ਤੋਂ ਸਾਡੇ ਮਤਲਬ ਕੰਧ ਟੱਕ ਕੇ ਗਵਾਢੀ ਨਾਲ ਦੀ ਤੇ ਬੈਗ ਸਾਈਡ ਤੋਂ ਬੂਰੇ ਸਾਰੇ ਤੋੜ ਕੇ ਤੇ ਦਰਵਾਜ਼ੇ ਤੋੜ ਕੇ ਫੇਰ ਉਹ ਅੰਦਰ ਆਏ। ਸਾਡੇ ਕੈਮਰੇ ਵੀ ਮਤਲਬ ਜਿਹੜੇ ਆ ਤੋੜ ਦਿੱਤੇ ਤੇ ਜੋ ਰੀਸੀਵਰ ਉੱਟ ਕੇ ਲੈ ਗਏ। ਕੀ ਲੱਗਦਾ ਤੁਹਾਨੂੰ ਕਿਉਂ ਇੰਸ਼ਾਲਾ ਸਾਰਾ ਕੁਝ ਇਲੈਕਸ਼ਨ ਤੋਂ ਪਹਿਲੇ ਇਲੈਕਸ਼ਨ ਤੋਂ ਪਹਿਲਾਂ ਸਾਰਾ ਕੁਝ ਕੀਤਾ ਵਾ। ਉਹਨਾਂ ਨੂੰ ਲੱਗਦਾ ਸੀ ਕਿ ਇਹ ਕੱਠ ਨਹੀਂ ਹੋਊਗਾ ਪਿੰਡ ਦੇ ਵਿੱਚ ਪਰ ਇੱਕ ਇਦਾਂ ਚੰਦੇ ਨਾਲ ਕੋਈ ਪਿੰਡ ਦੇ ਵਿੱਚ ਕੋਈ ਖਾਸ ਫਲ ਨਹੀਂ ਪਿਆ ਅਸੀਂ ਉਹਨਾਂ ਦੇ ਬਰਾਬਰ ਤੇ ਜੀ ਮਤਲਬ ਸਾਡੇ ਸਾਡੇ ਪਿੰਡ ਵਾਲੇ ਮੈਂ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ ਤਾਂ ਜਿਹੜਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਾਡਾ ਸਾਥ ਦਿੱਤਾ ਵਾ। ਕਮਤਲਬ ਇੱਕ ਮੇਨ ਬੰਦਾ ਫੜਨ ਕਰਕੇ ਪਰ ਜਿਹੜਾ ਬਾਕੀ ਉਹਨਾਂ ਨੇ ਪੂਰਾ ਜਿਆਦਾ ਸਾਥ ਦਿੱਤਾ ਤੁਹਾਡਾ ਅਜ ਬਲਸਾ ਵੀ ਪਹੁੰਚੇ ਸਾਡੀ ਪੇਠ ਨਹੀਂ ਉਹਨਾਂ ਨੇ ਲੱਗਾਂ ਦੀ ਅਜ ਬਲਸਾ ਵੀ ਪਹੁੰਚੇ ਹਾਂਜੀ ਬਹੁਤ ਧੰਨਵਾਦ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਬਹੁਤ ਜਿਆਦਾ ਤੁਹਾਡੀ ਉਹ ਹਰਮਿਤ ਸਿੰਘ ਨੇ ਉਹ ਗੱਲ ਕੀਤੀ ਨਾ ਜਿਹੜੀ ਥਾਲੀ ਦਿਖਾਦਾ ਉਸੇ ਥਾਲੀ ਛੇ ਕੀਤਾ ਸਾਰੀ ਉਮਰ ਪਿੰਡੇ ਦੇ ਨਾਲ ਬਹਿ ਬਹਿ ਕੇ ਸਾਰੇ ਮੈਂ ਇੰਨੀਆਂ ਮਤਲਬ ਕਰਦੀ ਰਹੀ ਹਾਂ 15 ਸਾਲ ਜੋ ਵੀ ਰੋਟੀ ਪਾਣੀ ਪਕਾ ਕੇ ਸਾਰਾ ਕੁਝ ਪਾ ਕੇ ਉਹਨਾਂ ਦਾ ਕੰਦ ਦੇ ਰਹੇ ਇੰਨਾ ਜਿਆਦਾ ਉਹਨਾਂ ਦਾ ਕੀਤਾ ਵਾ ਕੀ ਅਸੀਂ ਆਪਣਾ ਖੁਦ ਘਰ ਜੜਾ ਵਾ ਲਾ ਕੇ ਤੇ ਉਹਦੇ ਮਤਲਬ ਪੈਸੇ ਅਸੀਂ ਲਾ ਸਕੀਏ। ਤਾਂ ਮਤਲਬ ਅਸੀਂ ਨਹੀਂ ਆ ਪਿੰਡ ਵਾਲੇ ਸਾਰੇ ਗਵਾਵ ਸਾਰੇ ਤੁਸੀਂ ਪੁੱਛ ਲਓ। ਕੋਸ਼ਿਸ਼ ਕੀਤੀ ਕਿ ਤੁਸੀਂ ਅਕਾਲੀ ਦਸ ਦੇ ਪ੍ਰਚਾਰ ਨਾ ਦੇਖੋ ਜਿਹੜੇ ਗੱਲ ਕਰ ਰਹੇ ਨਾ ਹਰਨੀਤ ਸੰਧੂ ਵਾਸਤੇ ਇਹਨਾਂ ਨੇ 15 ਸਾਲ ਜ਼ਿੰਦਗੀ ਦੇ ਲਾਏ। ਸਾਰਾ ਕੁਝ ਇੱਥੇ ਉਹ ਇੱਕ ਪੁਗਾਈ ਰੋਟੀ ਪਾਣੀ ਸਾਰਾ ਉਹਨਾਂ ਨੇ ਦੇਖੋ ਕੀ ਕੀਤਾ ਇਸ ਪਰਵਾਰ ਨਾਲ। ਜਿਹੜੇ ਲੋਕ ਐਜੇ ਹੈ ਜਿਹੜੇ ਆਪਣੇ ਸਾਥੀਆਂ ਨਾਲ ਹੀ ਦਗਾ ਕਰ ਜਾਂਦੇ ਆ। ਨੂੰ ਪਾਰਟੀ ਦਾ ਛੱਡੋ ਤੇ ਆਪਣੇ ਖਾਸ ਪਰਿਵਾਰ ਨੇ ਉਹਨਾਂ ਨੇ ਕਿੰਨਾ ਬੁਰਾ ਹਲ ਕੀਤਾ ਜਿਹੜਾ ਜਿਹੜਾ ਨਹੀਂ ਮੰਨਿਆ ਉਹਨਾਂ ਦੇ ਹੱਕ ਚ ਜਰੂਰੀ ਬਸ ਜਿਹੜਾ ਨਹੀਂ ਮੰਨਿਆ ਉਹਨੂੰ ਪੁਲਿਸ ਦਾ ਪਰਤ ਲਿਆ ਹੁਣ ਆਈ ਪੰਜਾਬ ਚ دہشت ਫਲਾ ਰਹੇ ਨਾ ਉਹਨੇ ਤਰ ਤਰ ਹਲਕੇ ਚ ਉਹਨੇ ਦੇਖਿਆ ਬੁਰੀ ਬੁਰੀ ਕੁਸ਼ਣ ਹੋ ਗਈ ਉਹਨਾਂ ਡਰਾਉਣਾ ਚਾਹੁੰਦਾ ਸਾਰਿਆਂ ਨੂੰ ਕਹਿੰਦਾ ਕਿ ਪੁਲਿਸ ਕਹਿ ਰਹੀ ਹੈ ਜਿਹੜੇ ਥਾਣੇਦਾਰ ਇਹਨੇ ਲਾਏ ਆ ਉਹ ਕਹਿ ਰਿਹਾ ਕਿ ਜੇ ਤੁਸੀਂ ਬਚਣਾ ਹੈ ਤੇ ਤੁਸੀਂ ਹੁਣ ਵੀ ਆਪ ਚ ਸ਼ਾਮਲ ਹੋ ਜਾਓ ਐਜੀ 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 ਤੱਕ ਪਹਿਲਾਂ ਵੀ ਇੱਕ ਦਿਨ ਪੁਲਿਸ ਜਿਹੜੀਆਂ ਨਾ ਬਹੁਤ ਜ਼ਿਆਦਾ ਸਾਡੇ ਘਰੇ ਆਈਆਂ ਤੇ ਮੇਰੇ ਸਾਡਾ ਬੂਥ ਵੀ ਜਿਹੜਾ ਵਾ ਉਹ ਵੀ ਕਹਿੰਦੇ ਸੀ ਕਿ ਨਾ ਹੀ ਲਾਉਣਾ ਨਾ ਹੀ ਲਾਉਣਾ ਪਰ ਫਰਕ ਪਿਆ ਜੀ ਲੋਕਾਂ ਦੇ ਜਜ਼ਬੇ ਤੇ ਲੋਕਾਂ ਦੀ ਜੋਸ਼ ਹੋਈ ਇਹ ਨਹੀਂ ਇਹ ਸਭ ਜਿਆਦੇ ਹੌਸਲੇ ਦੇ ਵਿੱਚ ਆ ਗਏ ਸਾਰੇ ਜਿਹੜੀ ਸਾਡੀ ਪਾਰਟੀ ਆ ਇਹੇ ਵੇਖੋ ਵੀ ਲੜਾਈਆਂ ਨਾਲ ਸਾਲ ਪਾਰਟੀ ਨਾਲ ਰਹਿ ਗਏ ਉਹ ਉਹਨਾਂ ਦੇ ਬੇਠੇ ਛੁਰਾ ਮਾਰ ਕੇ ਗਿਆ ਤਾਂ ਅੱਥਾ ਨਵਾਂ ਮਹੀਨੇ ਵਿੱਚ ਆਮ ਆਦਮੀ ਪਾਰਟੀ ਨਾਲ ਕਿੰਨਾ ਕੁ ਲੰਮਾ ਵਰਤੂਗਾ ਤੇ ਫਿਰ ਗੱਲ ਉਹ ਵੀ ਆਣੀ ਪਹੁੰਚ ਹੋਗੇ ਵੀ ਨਵਾਂ ਨੌ ਦਿਨ ਤੇ ਪੁਰਾਣਾ ਸੌਰ ਜੇ ਮਹਿਰਨ ਬਾਲ ਸਾਹਿਬ ਨੇ ਕਿਹਾ ਕਹੂੰਗੀ ਵੀ ਕਿ ਜ਼ਿੰਦਗੀ ਦੀ ਵੀ ਵਾਪਸ ਆਵੇ ਨਾ ਇਹਨੂੰ ਛਿੱਤਰ ਮਾਰ ਕੇ ਕੱਢੇ ਇਹਨੂੰ ਪਾਰਟੀ ਦੇ ਕਿਹਦੀ ਵਾਪਸ ਆਉਣ ਦਾ ਮੌਕਾ ਆ ਆ ਅੱਜ ਜਿਹੜੀ ਬਾਤ ਵਸੇ ਸਾਰੇ ਦੇਖੋ ਇਹਦਾ ਵਾਪਸ ਲਿਹਾਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਇਹਦੀ ਤਾਂ ਜੋ ਇਹਨੇ ਕਰਤੂਤਾ ਕੀਤੀਆਂ ਜੋ ਇਹਨੇ ਧੱਕੇ ਕੀਤੇ ਐ ਲੀਗਲੀ ਇਹਨੂੰ ਸਾਹਮਣੇ ਕਿੰਨੇ ਪੜਿਆ ਹੁਣ ਇਹਨੂੰ ਕੋਰਟ ਜਾ ਕੇ ਆਪਣੀ ਸਫਾਈ ਦੇਣੀ ਪੈਣੀ ਆ ਕਿਉਂਕਿ ਇਹਨੇ ਜੋ ਧੱਕੇ ਕੀਤੇ ਐ ਜੋ ਇਹਨੇ ਪੁਲਿਸ ਦੀ ਵਰਤੋਂ ਕੀਤੀ ਐ ਜੋ ਪੁਲਿਸ ਨੇ ਇਹਦੇ ਖੈਨ ਤੱਕ ਕੀਤਾ ਆ ਸਾਰਿਆਂ ਦੀ ਇਨਕੁਆਇਰੀ ਹੋ ਕੇ ਸਾਰਿਆਂ ਨੇ ਜਿਹੜੇ ਕਾਨੂੰਨ ਤੋੜਿਆ ਸਾਰਿਆਂ ਨੂੰ ਭੁਗਤਣਾ ਪੈਣਾ ਪਰ ਬਸ ਹ ਲੱਗਦਾ ਕਿ ਤਰੰਤਰ ਤੋਂ ਪੰਜਾਬ ਦੀ ਹੋਰ ਨਾ ਐਸੇ ਐਸੇ ਵੀ ਇਹ ਜਿਹੜੀ ਇੱਥੇ ਰਣਨੀਤੀ ਖੇਡੀ ਗਈ ਉਹ ਜਵਾਈ ਜਾ ਸਕਦੀ ਹੈ ਉਹ ਉਹੀ ਸੋਚ ਰਹੇ ਹੈ ਕਿ ਮੈਂ ਅਸੀਂ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਆ ਰਹੇ ਹਨ ਉਹਨਾਂ ਸੋਚੇ ਹੋਆ ਹੀ ਸੋਚਦੇ ਹੋਣੇ ਕਿ ਜਿਵੇਂ ਅਸੀਂ ਇੱਥੇ ਕੀਤਾ ਹੁਣ ਅਸੀਂ ਕਾਗਜ਼ ਰੱਦ ਕਰਾਂਗੇ ਅਰੈਸਟ ਕਰਾਂਗੇ ਇਹ ਕਰਾਂਗੇ ਚਲੋ ਜਿੰਨੀ ਦੇਰ ਕਰੀ ਜੋ ਕਿੰਨੀ ਦੇਰ ਕਰੋਗੇ ਇੱਕ ਸਾਲ ਬਾਅਦ ਜਦੋਂ ਜਨਰਲ ਇਲੈਕਸ਼ਨ ਹੋਵੇ ਉਦੋਂ ਹੋਣਾ ਨਹੀਂ ਤੇ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਵੰਡ ਦੇਣਾ ਨਹੀਂ Редактор субтитров А.Семкин